ਅਸੀਂ ਅੱਜ ਜਾ ਰਹੇ ਹਾਂ ਜੀ gurdwara Arisar Sahib. Gurdwara Arisar Sahib ਦੇ ਬਿਲਕੁਲ ਨੇੜੇ ਹੀ ਸਾਨੂੰ ਨਗਰ ਕੀਰਤਨ ਦੇ ਦਰਸ਼ਨ ਹੋ ਗਏ ਜੀ।
ਬੜੀ ਹੀ ਸੁੰਦਰ ਪਾਲਕੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਸ਼ੋਭਿਤ ਕੀਤੇ ਹੋਏ ਹਨ ਤੇ ਵੇਖ ਕੇ ਬਹੁਤ ਆਨੰਦ ਆਇਆ ਜੀ ਮਨ ਨੂੰ। ਤੇ ਨਗਰ ਕੀਰਤਨ ਦੇ ਨਾਲ ਬੜੀ ਭਾਰੀ ਗਿਣਤੀ ਵਿੱਚ ਸੰਗਤ ਵੀ ਚੱਲ ਰਹੀ ਹੈ ਜੀ ਤੇ ਸੰਗਤ ਵੱਲੋਂ ਨਾਲ ਨਾਲ ਕੀਰਤਨ ਵੀ ਕੀਤਾ ਜਾ ਰਿਹਾ। ਤੇ ਦੇਖ ਲਓ ਕਿੰਨੀ ਜ਼ਿਆਦਾ ਸੰਗਤ ਜਾ ਰਹੀ ਹੈ ਜੀ ਨਗਰ ਕੀਰਤਨ ਦੇ ਨਾਲ ਨਾਲ। ਸਾਡੇ ਲਈ ਤਾਂ ਵਧੀਆ ਗੱਲ ਹੈ, ਗੁਰਦੁਆਰਾ ਸਾਹਿਬ ਤੋਂ ਪਹਿਲਾਂ ਹੀ ਸਾਨੂੰ ਨਗਰ ਕੀਰਤਨ ਦੇ ਦਰਸ਼ਨ ਵੀ ਹੋ ਗਏ। ਤੇ ਲਓ ਜੀ, ਅਸੀਂ ਗੱਡੀ ਕਰਤੀ ਹੈ ਜੀ ਪਾਰਕ ਤੇ ਹੁਣ ਜਾਵਾਂਗੇ ਆਪਾਂ ਗੁਰਦੁਆਰਾ ਸਾਹਿਬ ਵੱਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਵਾਗਤ ਹੈ ਤੁਹਾਡਾ ਅੱਜ ਫਿਰ ਇੱਕ ਨਵੀਂ ਵੀਡੀਓ ਦੇ ਵਿੱਚ।
ਤੇ ਅੱਜ ਅਸੀਂ ਆਏ ਹਾਂ ਜੀ gurdwara Arisar Sahib.
ਅੱਜ ਅਸੀਂ ਕਰਾਂਗੇ gurdwara Arisar Sahib ਦੇ ਦਰਸ਼ਨ ਮੇਲੇ।
ਸ਼ਾਮ ਦੇ ਤਕਰੀਬਨ 4 ਕੁ ਵਜੇ ਦਾ ਸਮਾਂ ਹੈਗਾ ਜੀ ਤੇ ਸੰਗਤ ਹਿਸਾਬ ਸਿਰ ਦੀ ਲੱਗ ਰਹੀ ਹੈ ਸਾਨੂੰ। ਤੇ ਚਲੋ ਆਪਾਂ ਅੱਗੇ ਜਾ ਕੇ ਦੇਖਦੇ ਹਾਂ ਆਪਾਂ ਨੂੰ ਹੋਰ ਕੀ ਕੁਝ ਵੇਖਣ ਨੂੰ ਮਿਲਦਾ, ਕਿੰਨੀ ਕੁ ਸੰਗਤ ਅੱਜ। ਇੱਕ ਤਰ੍ਹਾਂ ਦਾ ਪੂਰਾ ਬਾਜ਼ਾਰ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ। ਤੇ ਲਓ ਜੀ, ਆ ਗਏ ਆਪਾਂ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਤੇ, ਗੁਰਦੁਆਰਾ ਸ਼੍ਰੀ arisar Sahib. ਤੇ ਇੱਥੇ ਆ ਕੇ ਯਾਰ ਬਹੁਤ ਜ਼ਿਆਦਾ ਸਕੂਨ ਮਿਲਦਾ। ਤੇ ਸਭ ਤੋਂ ਪਹਿਲਾਂ ਆਪਾਂ ਜੋੜਾ ਘਰ ਵਿੱਚ ਜੋੜੇ ਜਮ੍ਹਾਂ ਕਰਵਾ ਲਈਏ, ਉਸ ਤੋਂ ਅੱਗੇ ਫਿਰ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸਾਹਿਬ ਦੀ ਮੇਨ ਐਂਟਰੈਂਸ ਤੇ ਸਪੈਸ਼ਲ ਲਿਖ ਕੇ ਲਾਇਆ ਹੋਇਆ ਜੀ, ਖਿਡੌਣੇ ਬੰਦ ਹਨ। ਮਤਲਬ ਕਿ ਜੋ ਸੰਗਤ ਵੱਲੋਂ ਖਿਡੌਣੇ ਚੜ੍ਹਾਏ ਜਾਂਦੇ ਸਨ ਗੁਰਦੁਆਰਾ ਸਾਹਿਬ ਵਿਖੇ, ਉਹ ਬੰਦ ਕੀਤੇ ਹੋਏ ਆ ਜੀ। ਅਸੀਂ ਦੇਗ ਦਾ ਪ੍ਰਸ਼ਾਦ ਕਰਵਾ ਲਿਆ ਜੀ ਤੇ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ। ਤੇ ਇਹ ਹੈ ਜੀ ਰਸਤਾ ਗੁਰਦੁਆਰਾ ਸਾਹਿਬ ਵਾਲਾ। ਤੇ ਅੱਜ ਸੰਗਤ ਕੋਈ ਜ਼ਿਆਦਾ ਨਹੀਂ ਲੱਗ ਰਹੀ, ਰਸਤਾ ਬਿਲਕੁਲ ਖਾਲੀ ਪਿਆ ਜੀ। ਸਰੋਵਰ ਵਿੱਚ ਰੰਗ ਬਰੰਗੀਆਂ ਮੱਛੀਆਂ ਬੜੀਆਂ ਹੀ ਸੋਹਣੀਆਂ ਲੱਗ ਰਹੀਆਂ ਤੇ ਸਾਡੇ ਬੱਚੇ ਤਾਂ ਮੱਛੀਆਂ ਨਾਲ ਖੇਡਣ ਲੱਗ ਪਏ ਆ ਤੇ ਮੱਛੀਆਂ ਵੀ ਬਿਲਕੁਲ ਡਰ ਨਹੀਂ ਰਹੀਆਂ।
ਆਏ ਮਨੁਆ ਭਵ ਸਭੋ ਸੁਆਉ ਰਹਾਉ।
ਹੋਏ ਹੋਈ ਕਾਰ ਕਮਾਏ। ਭਾਉ ਲਾਗਾ ਗੋਬਿੰਦ ਸਿਉ ਘਾਲ ਪਾਈ ਥਾਏ। ਖੇਤ ਮੇਰੇ ਜੰਮਿਆ ਨੇ ਕੁੱਟਣ ਕਬਹੂ ਜਾਏ। ਪਾਇਆ ਗਇਓ ਪਾਵਾ ਵਰਤ ਨੇਮ ਕਰਮ ਘਟ ਕੀਨੇ ਬਾਹਰ ਭੇਖ ਦਿਖਾਵਾ। ਗੀਤ ਨਾਦ ਮੁਖ ਰਾਗ ਅਲਾਪੇ ਮਨ।
ਹੁਣ ਲੈ ਲਈਏ ਜੀ ਆਪਾਂ ਪ੍ਰਸ਼ਾਦ।
ਸ਼ਬਦ ਵਿਚਾਰਣਾ ਜਿਸ ਭਾਵੈ ਤਿਸ ਹੀ ਤਿਸ ਸਾਰਣਾ, ਅੰਗ ਰੂਪ ਤੇ ਘਾਟਣ ਹਾਰਾ। ਹਰ ਜੀਵਨ ਦਾ ਪਦ ਨਾਨਕ ਬ੍ਰਹਮ ਮੇਰਾ। ਮਾਰੂ ਮਹੱਲਾ ਪੰਜਵਾਂ। ਨਾਨਕ ਦੀਨ ਨਾਮ ਮੰਗੈ ਦੁਤੀਆ ਬ੍ਰਹਮ ਜੁਗਾਈ। ਮਾਰੂ ਮਹੱਲਾ ਪੰਜਵਾਂ।
ਮੱਥਾ ਟੇਕ ਕੇ ਹੁਣ ਆ ਗਏ ਜੀ ਅਸੀਂ ਲੰਗਰ ਪ੍ਰਸ਼ਾਦਾ ਛਕਣ। ਤੇ ਲੰਗਰ ਹਾਲ ਦੇਖ ਲਓ ਜੀ, ਬਹੁਤ ਸੋਹਣਾ ਬਣਿਆ ਹੋਇਆ। ਤੇ ਬਰਤਨ ਲੈ ਲਏ ਜੀ ਆਪਾਂ ਤੇ ਹੁਣ ਚੱਲ ਕੇ ਬੈਠੀਏ ਪੰਗਤ ਵਿੱਚ। ਲੰਗਰ ਹਾਲ ਤੋਂ ਬਾਹਰ ਨਿਕਲ ਕੇ ਖੱਬੇ ਪਾਸੇ ਇਹ ਉਹ ਥਾਂ ਜੀ ਜਿੱਥੇ ਲੱਡੂਆਂ ਦਾ ਪ੍ਰਸ਼ਾਦ ਦਿੱਤਾ ਜਾਂਦਾ। ਇਹ ਹੈ ਜੀ ਪੂਰੇ ਗੁਰਦੁਆਰਾ ਸਾਹਿਬ ਦਾ ਇੱਕ ਵਿਊ। ਲੰਗਰ ਹਾਲ ਦੀ ਇਮਾਰਤ ਬਹੁਤ ਹੀ ਸੋਹਣੇ ਤਰੀਕੇ ਨਾਲ ਤਿਆਰ ਕੀਤੀ ਜਾ ਰਹੀ ਹੈ ਤੇ ਇਸ ਦਾ ਕੰਮ ਕਾਫੀ ਟਾਈਮ ਤੋਂ ਚੱਲ ਰਿਹਾ। ਅਸੀਂ ਲਗਭਗ ਸਾਲ ਪਹਿਲਾਂ ਆਏ ਸੀਗੇ ਤੇ ਉਦੋਂ ਵੀ ਇਸ ਲੰਗਰ ਹਾਲ ਦਾ ਕੰਮ ਚੱਲ ਰਿਹਾ ਸੀ ਤੇ ਹੁਣ ਵੀ ਚੱਲ ਰਿਹਾ ਇਹ, ਤੇ ਬਹੁਤ ਹੀ ਸੋਹਣੀ ਕਾਰੀਗਰੀ ਕੀਤੀ ਜਾ ਰਹੀ ਹੈ ਲੰਗਰ ਹਾਲ ਦੀ। ਅੱਜ ਐਤਵਾਰ ਦਾ ਦਿਨ ਹੈ ਤੇ ਸੰਗਤ ਦੇਖ ਲਓ ਹਿਸਾਬ ਸਿਰ ਦੀ ਹੈ ਜੀ। ਤੇ ਜੇ ਕੋਈ ਖਾਸ ਦਿਨ ਹੁੰਦਾ ਹੈ ਤਾਂ ਇੱਥੇ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਤੇ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ ਜੀ। ਜੇਕਰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਸੰਨ 1665 ਈਸਵੀ ਵਿੱਚ ਇੱਥੇ ਆਏ ਸਨ ਤੇ ਇੱਥੋਂ ਲੰਘਦੇ ਹੋਏ ਉਹਨਾਂ ਦਾ ਘੋੜਾ ਅੜੀ ਪੈ ਗਿਆ ਸੀ, ਅੱਗੇ ਨਹੀਂ ਲੰਘ ਰਿਹਾ ਸੀ। ਤਾਂ ਸੰਗਤ ਵੱਲੋਂ ਪੁੱਛਣ ਤੇ ਗੁਰੂ ਜੀ ਨੇ ਦੱਸਿਆ ਕਿ ਇੱਥੇ ਅੱਗੇ ਤੰਬਾਕੂ ਦੇ ਖੇਤ ਹਨ, ਜਿਸ ਕਰਕੇ ਉਹਨਾਂ ਦਾ ਘੋੜਾ ਅੱਗੇ ਨਹੀਂ ਜਾ ਰਿਹਾ। ਤੇ ਗੁਰੂ ਜੀ ਨੇ ਬਚਨ ਕੀਤੇ ਸਨ ਕਿ ਇਹ ਵੀ ਕਦੇ ਸ਼ਰਧਾਲੂ ਹੋਣਗੇ ਅਤੇ ਸੇਵਾ ਕਰਿਆ ਕਰਨਗੇ। ਤੇ ਅੱਜ ਭਾਰੀ ਗਿਣਤੀ ਵਿੱਚ ਸੰਗਤ ਇੱਥੇ ਆਉਂਦੀ ਹੈ ਜੀ, ਨਤਮਸਤਕ ਹੁੰਦੀ ਹੈ, ਸੇਵਾ ਕਰਦੀ ਹੈ ਤੇ ਗੁਰਮਤਿ ਦੇ ਅਨੁਸਾਰ ਸੰਗਤ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਜੀ। ਗੁਰਦੁਆਰਾ ਸਾਹਿਬ ਦੇ ਬਾਹਰ ਇੱਕ ਸਮਾਧ ਬਣੀ ਹੋਈ ਹੈ ਜੀ ਤੇ ਇਹ ਸਮਾਧ ਭਾਈ ਭਗਤ ਸਿੰਘ ਜੀ ਦੀ ਹੈ ਤੇ ਸਭ ਤੋਂ ਪਹਿਲਾਂ ਇਹਨਾਂ ਵੱਲੋਂ ਹੀ ਇੱਥੇ ਗੁਰੂ ਘਰ ਵਿਖੇ ਸੇਵਾ ਕੀਤੀ ਗਈ ਸੀਗੀ। ਮੱਥਾ ਟੇਕ ਕੇ ਅਸੀਂ ਆ ਗਏ ਜੀ ਬਾਹਰ ਤੇ ਬਾਹਰ ਹਲਕਾ ਹਲਕਾ ਹਨੇਰਾ ਹੋਣਾ ਸ਼ੁਰੂ ਹੋ ਗਿਆ ਤੇ ਜੋ ਬਾਜ਼ਾਰ ਆ ਉੱਥੇ ਲਾਈਟਾਂ ਜਗ ਚੁੱਕੀਆਂ ਜੀ। ਰੌਣਕ ਮੇਲਾ ਲੱਗਿਆ ਹੋਇਆ ਚਾਰੇ ਪਾਸੇ ਤੇ ਬਹੁਤ ਹੀ ਸੋਹਣਾ ਲੱਗ ਰਿਹਾ।
ਤੇ ਇਹ ਹੈ ਜੀ ਰੂੜੇ ਦੀ ਲੱਕੜ ਦੇ ਬਣੇ ਹੋਏ ਗਲਾਸ, ਤੇ ਕਹਿੰਦੇ ਆ ਵੀ ਇਹਦੇ 'ਚ ਪਾਣੀ ਪੀਣ ਨਾਲ ਸ਼ੂਗਰ ਵਗੈਰਾ ਦੀ ਬਿਮਾਰੀ ਨਹੀਂ ਹੁੰਦੀ। ਤੇ ਇਹ ਸੀ ਜੀ ਸਾਡੇ ਦਰਸ਼ਨ ਮੇਲੇ gurdwara Arisar Sahib ਦੇ। ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਦਰਸ਼ਨ ਮੇਲੇ ਕਿਵੇਂ ਲੱਗੇ।
ਜੇਕਰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਆ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।